ਕਪੂਰ ਸਾਹਿਬ, ਜਿਹੜਾ ਐਸਜੀਪੀਸੀ ਪ੍ਰਧਾਨ ਨੇ ਬਿਆਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਹ ਬਿਆਨ ਜਿਹੜਾ ਸੁਣਿਆ ਵਾ, ਉਹ ਤਾਂ ਦੁਬਾਰਾ ਮੈਂ ਰਿਪੀਟ ਨਹੀਂ ਕਰ ਸਕਦਾ। ਉਹ ਬਹੁਤ ਸਖਤ ਭਾਸ਼ਾ ਵਾ, ਕਿਸੇ ਧਾਰਮਿਕ ਬੰਦੇ ਦੇ ਮੂੰਹ ਤੋਂ ਉਹ ਫੱਬਦੀ ਨਹੀਂ। ਔਰ ਇੱਕ ਧਾਰਮਿਕ ਬੰਦਾ ਹੀ ਦੂਜੀ ਧਾਰਮਿਕ ਬੀਬੀ ਦੇ ਮੁਤਲਕ ਕਹਿ ਰਿਹਾ ਵਾ, ਉਹ ਬਹੁਤ ਦੁਖਦਾਈ ਆ।
ਸਾਹਮਣੇ ਦੇਖੋ।
ਇਹ ਬਹੁਤ ਵੱਡਾ ਕੰਮ ਆ। ਮੈਂ ਤਾਂ ਸਮਝਦਾ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਹੀ, ਜਿਸ ਤਰ੍ਹਾਂ ਕਈ ਕੇਸ ਇਹੋ ਜਿਹੇ ਹੁੰਦੇ, ਉਹਨਾਂ ਦੀ ਕੋਈ ਕੰਪਲੇਂਟ ਵੀ ਨਹੀਂ ਕਰਦਾ, ਸੋ ਮੋਟੋ ਹੀ ਅਦਾਲਤਾਂ ਲੈ ਲੈਂਦੀਆਂ ਨੇ। ਮੇਰਾ ਖਿਆਲ ਹੈ ਸੋ ਮੋਟੋ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਲੈਣਾ ਚਾਹੀਦਾ, ਕਿਉਂਕਿ ਇੱਕ ਪ੍ਰਧਾਨ ਪ੍ਰੈਜ਼ੈਂਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਰਹਿ ਚੁੱਕੀ ਇੱਕ ਪ੍ਰਧਾਨ ਦੇ ਮੁਤਲਕ ਕਹਿ ਰਿਹਾ ਵਾ, ਬਹੁਤ ਦੁੱਖ ਹੋਇਆ ਸੀ।
ਪਰ ਉਹਨਾਂ ਨੇ ਤਾਂ ਮਾਫੀ ਵੀ ਮੰਗ ਲਈ ਹੈ ਜੀ ਉਹਨਾਂ।
ਦੇਖੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਬਾਅਦ ਦੋ ਨੰਬਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੁੰਦਾ। ਜੇ ਉਹ ਇਹੋ ਜਿਹੀ ਬੋਲੀ ਬੋਲਦੇ ਆ ਤਾਂ ਬਹੁਤ ਦੁੱਖ। ਇਹ ਔਰਤ ਜਾਤ ਦਾ ਵੀ ਅਪਮਾਨ ਆ, ਧਾਰਮਿਕ ਸ਼ਖਸੀਅਤ ਦਾ ਵੀ ਅਪਮਾਨ ਆ, ਤੇ ਇੱਕ ਧਾਰਮਿਕ ਬੰਦੇ ਦੀ ਸੋਚ ਦਾ ਵੀ ਇੱਥੋਂ ਪ੍ਰਗਟਾਵਾ ਹੁੰਦਾ ਕਿ ਉਹਦੇ ਅੰਦਰ ਸੋਚ ਕੀ ਹੈ। ਬਹੁਤ ਦੁੱਖ ਹੋਇਆ। ਮੈਂ ਸਮਝਦਾ ਕਿ ਜਿੰਨੇ ਵੀ ਸੂਝਵਾਨ ਧਾਰਮਿਕ ਲੋਕ ਨੇ, ਉਹ ਬਹੁਤ ਮਹਿਸੂਸ ਕਰ ਰਹੇ ਆ ਕਿ ਇਹ ਬਹੁਤ ਵੱਡੀ ਗੱਲ ਹੋਈ ਹੈ ਜਿਹਦੇ ਨਾਲ ਸਾਡਾ ਸਿਰ ਦੁਨੀਆ 'ਚ ਝੁਕਿਆ।
ਮਹਿਲਾ ਕਮਿਸ਼ਨ ਨੇ ਵੀ ਬੁਲਾ ਲਿਆ ਜੀ ਉਹਨਾਂ ਨੂੰ।
ਸਾਹਮਣੇ ਸਰ, ਸਾਹਮਣੇ।
ਚਲੋ, ਇਹ ਕੋ- ਕਾਨੂੰਨੀ ਗੱਲਾਂ ਜਿਹੜੀਆਂ ਉਹ ਕਰਨ ਵਾਲੇ ਉਹ ਕਰਨਗੇ ਜੀ। ਅਸੀਂ ਤਾਂ ਅਹ, ਮੈਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਰਾਂ ਤੇਰਾਂ ਸਾਲ ਪ੍ਰਧਾਨ ਮੈਂਬਰ ਰਿਹਾ। ਅਸੀਂ ਤਾਂ ਜਥੇਦਾਰ ਜੀ ਨੂੰ ਹੀ ਅ, ਬੇਨਤੀ ਕਰਾਂਗੇ, ਕਿਉਂਕਿ ਇਹੋ ਜਿਹੇ ਫੈਸਲੇ ਜਿਹੜੇ ਉਹ ਜਥੇਦਾਰ ਸਾਹਿਬ ਨੂੰ ਹੀ ਉਹਨਾਂ ਤੇ ਲੈਣਾ ਚਾਹੀਦਾ ਫੈਸਲਾ।
ਵੇਖੋ, ਗੁਰੂ ਸਾਹਿਬ ਨੇ ਵੀ ਸਨਮਾਨ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਤੇ ਰਾਜੇ ਮਹਾਰਾਜੇ ਰਿਸ਼ੀ ਜਿੰਨੇ ਅਸੀਂ ਵੀ ਪੈਦਾ ਹੋਏ, ਅਸੀਂ ਆਪਣੇ ਇਸਤਰੀਆਂ ਤੋਂ, ਮਾਵਾਂ ਤੋਂ ਹੀ ਪੈਦਾ ਹੋਏ ਆ। ਤੇ ਕਿਸੇ ਬਾਰੇ ਵੀ ਸਾਨੂੰ ਕੋਈ ਮਾੜਾ ਸ਼ਬਦ ਜਿਹੜਾ ਕਈ ਵਾਰ ਵੈਸੇ ਨਾ, ਇੱਕ ਮੇਰੀ ਹੋਰ ਬੇਨਤੀ ਆ, ਕਈ ਵਾਰ ਅਸੀਂ ਬੋਲਣ ਕਹਿੰਦੇ ਤੁਸੀਂ ਵੀ ਬੁਲਾ ਦਿੰਦੇ ਜੀ ਸਾਨੂੰ ਵੈਸੇ ਨਾ, ਤੇ ਜਦੋਂ ਫੋਨ ਕਰਕੇ ਆਖ ਦਿੰਦੇ ਜੇ। ਸੋ ਇਸ ਕਰਕੇ ਅਸੀਂ ਅਹ, ਸ਼ਬਦਾਂ ਦੀ ਜਿਹੜੀ ਆ ਨਾ ਉਹ ਜ਼ਰੂਰ ਅਹ, ਪਤਾ ਰੱਖਣਾ ਚਾਹੀਦਾ।
ਮਰਿਆਦਾ ਰੱਖਣੀ ਚਾਹੀਦੀ।
ਇੱਕ ਜਿਹੜੀ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਆਪਣੇ ਕੋਲੋਂ, ਉਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਡੱਲੇਵਾਲ ਸਾਹਿਬ ਮਰ ਕੇ ਫੇਰ ਜਾਣਾ ਜੇ ਉਹਦੀ ਸਪੋਰਟ ਤੇ ਆ ਜਿੰਨੀਆਂ ਚਾਲੀ ਜਥੇਬੰਦੀਆਂ ਨੇ, ਤੇ ਤੁਸੀਂ ਠੀਕ ਹੈ ਤੁਹਾਡੇ ਆਪ ਦੀ ਮਤਭੇਦ ਹੈਗੇ ਆ, ਉਹ ਰੱਖੀ ਜਾਇਆ ਜੇ ਨਹੀਂ ਤੇ, ਲੇਕਿਨ ਉਹ ਸ਼ੂਗਰ ਦਾ ਔਰ ਦੂਜਾ ਉਹਦਾ ਅਹ, ਤੇ ਕੈਂਸਰ ਦਾ ਮਰੀਜ਼ ਆ, ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣ ਨਾ ਜਾਇਆ ਜੇ।
ਕੈਂਸਰ। ਦਾ ਕੈਂਸਰ ਦਾ।
ਫਿਰ ਮੈਂ ਇਹ ਗੱਲ ਕਹਿਣੀ ਚਾਹਣਾ ਸਾਰੇ ਜਥੇਬੰਦੀਆਂ ਨੂੰ ਔਰ ਆਪਣੇ ਅਕਾਲੀ ਦਲਾਂ ਨੂੰ ਵੀ, ਫੈਡਰੇਸ਼ਨਾਂ ਨੂੰ ਵੀ, ਔਰ ਜਿੰਨੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ ਔਰ ਜਿੰਨੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹ ਜਾ ਕੇ ਆਪਾਂ, ਕਿਉਂਕਿ ਸੈਂਟਰ ਨੇ ਇੱਕ ਕੱਲ੍ਹ ਇੱਕ ਹੋਰ ਨੋਟੀਫਿਕੇਸ਼ਨ ਭੇਜਿਆ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਰਾਤੀ ਦੱਸਿਆ ਸੀ। ਉਹਨਾਂ ਕਿਹਾ ਵੀ ਤਿੰਨ ਕਾਨੂੰਨ ਫਿਰ ਲਾਗੂ ਕਰਨ ਲਈ ਸਾਨੂੰ ਆ ਗਿਆ ਪਰ ਚੱਟੂ ਜਿਹਾ। ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਖਨੌਰੀ ਥਾਣੀ ਆਪਾਂ ਨੂੰ ਕੋਈ ਉੱਥੇ ਕਿਸੇ ਨੇ ਦੱਸਿਆ ਹੈ, ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਦੀ ਲੰਘਣਾ, ਤੁਸੀਂ ਹੋਰ ਥਾਂ ਦੀ ਜਾ ਕੇ ਲੰਘ ਜਾਓ। ਜੇ ਲੰਘਣਾ ਆਪਾਂ ਜਾਣਾ ਦਿੱਲੀ ਜਾਣਾ ਤੇ ਆਪਾਂ ਜ਼ਰੂਰ ਹੁਣ ਜਦੋਂ ਤੇ ਆਪਾਂ ਨੂੰ ਰੋਕਦੇ ਨਾ ਜਾਈਏ। ਅਸੀਂ ਛੋਟੇਪੁਰ ਸਾਹਿਬ ਨੇ ਵੀ ਸੰਘਰਸ਼ ਲੜਿਆ, ਅਸੀਂ ਵੀ ਲੜੇ ਆ। ਜਿੱਧਰੋਂ ਸਾਨੂੰ ਰੋਕਦੇ ਅਸੀਂ ਦੂਜੇ ਪਾਸੇ ਦੀ ਚਲੇ ਜਾਂਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਜੇਲ੍ਹ 'ਚ ਬੰਦ ਸੀ ਤੇ ਉਸ ਟਾਈਮ ਤੇ ਮੈਨੂੰ ਛਡਾਉਣ ਵਾਸਤੇ ਤੇ ਇੱਥੋਂ ਨਾਕੇ ਲੱਗੇ ਇਹਨਾਂ ਗਵਰਨਰ ਸਾਹਿਬ ਨੂੰ ਮਿਲਣਾ ਸੀ ਜਾ ਕੇ, ਆਪਣੇ ਬੰਦਿਆਂ ਨੇ, ਗਿੱਲ ਸਾਹਿਬ ਨੇ, ਹੋਰ ਬੰਦੇ, ਤੇ ਉਹਨਾਂ ਨੇ ਕੀਤਾ ਰਾਹ ਦੇ ਵਿੱਚ ਉਹਨਾਂ ਲਾੜਾ ਤਿਆਰ ਕਰਕੇ ਤੇ ਬੰਨ ਲਿਆ ਉਹਦੇ ਉੱਤੇ। ਉਹ ਜਦੋਂ ਉਹਨਾਂ ਵੇਖਿਆ ਵੀ ਲਾੜਾ ਤਾਂ ਠੀਕ ਆ ਤੇ ਆ ਗਿੱਲ ਕਹਿੰਦੇ ਨਾਲ ਬੈਠਾ, ਉਹ ਪਛਾਣੇ ਗਏ। ਕਹਿਣ ਤੋਂ ਮੇਰਾ ਭਾਵ ਆ ਵੀ ਆਪਾਂ ਹੋਰ ਤਰ੍ਹਾਂ ਚਲੇ ਜਾਈਏ, ਪਾਸੇ ਦੀ ਚਲੇ ਜਾਈਏ, ਜਾ ਕੇ ਉੱਥੇ ਪ੍ਰੈਸ਼ਰ ਹੀ ਕਰਨਾ। ਤੁਸੀਂ ਟਾਈਮ ਦਿਓ ਵੀ ਦਿੱਲੀ ਪਹੁੰਚੋ, ਨਾ ਕੋਈ ਗੱਡੀ ਤੇ ਨਾ ਕੋਈ ਆਪਣੇ ਜਿਹੜੀ ਇਸ ਤਰ੍ਹਾਂ ਕਰਕੇ ਸਾਰੇ ਦਿੱਲੀ ਪਹੁੰਚੋ ਤੇ ਡੱਲੇਵਾਲ ਸਾਹਿਬ ਦੀ ਸਪੋਰਟ ਕਰੋ। ਤੇ ਮੈਂ ਸੈਂਟਰ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਤੁਸੀਂ ਵੀ ਕੁਛ ਸੋਚੋ। ਅਮਿਤ ਸ਼ਾਹ ਜੀ, ਮੋਦੀ ਜੀ, ਤੁਸੀਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਜੇ, ਤੁਸੀਂ ਵੀ ਸੋਚੋ ਇਹ ਆਪਣੇ Punjab ਜਿਹੜਾ ਹੈ ਹਿੰਦੁਸਤਾਨ ਦਾ ਦਿਲ ਆ, ਤੇ ਜਦੋਂ ਦਿਲ ਕਮਜ਼ੋਰ ਹੋ ਜੇ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ, ਕਿਉਂਕਿ Punjab ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ ਤੇ ਕਣਕ ਵੀ ਪੈਦਾ ਕਰਕੇ ਦਿੱਤੀ ਆ। ਔਰ ਕਾ ਮੈਨੂੰ ਪੈਂਹਠ ਤੇ ਇਕਹੱਤਰ ਦੀ ਲੜਾਈ ਦਾ ਵੀ ਪਤਾ ਹੈ, ਤੇ ਆ ਜਿਹੜੀ ਚਾਈਨਾ ਨਾਲ ਹੋਈ ਆ ਤੇ ਕਾਰਗਿਲ ਦੀ, Punjab ਹੀ ਲੜਿਆ ਉਦੋਂ। ਸੋ ਇਸ ਕਰਕੇ ਤੁਸੀਂ ਉਹ ਜੇ ਕੋਈ ਹੋਰ ਗੱਲ ਆ ਤੇ ਉਹਨੂੰ ਛੱਡੋ, ਆਹ ਸਾਡੀਆਂ ਕੁਰਬਾਨੀਆਂ ਤਾਂ ਵੇਖੋ। ਸੋ ਉਹਦੇ ਕਰਕੇ ਤੁਸੀਂ ਸਗੋਂ ਸੱਦਾ ਦਿਓ Punjab ਦੇ ਜਿਹੜੇ ਕਿਸਾਨ ਉਹਨਾਂ ਨੂੰ, ਤੇ ਸੱਦਾ ਦੇ ਕੇ ਗੱਲਬਾਤ ਰਾਹੀਂ ਉਹਦਾ ਜਿਹੜਾ ਹੱਲ ਆ ਉਹ ਲੱਭਿਆ ਜਾਵੇ। ਜੇ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀ ਆ, Punjab ਗੌਰਮੈਂਟ ਵਾਸਤੇ, ਸੈਂਟਰ ਵਾਸਤੇ ਬੜਾ ਨਮੋਸ਼ੀ ਵਾਲਾ ਕੰਮ।